ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦਾ ਟਾਈਮ ਹੋ ਚੁੱਕਿਆ, ਹੁਨਰ ਆਪਣਾ ਉੱਠ ਚੁੱਕਿਆ ਸੀਗਾ ਤੇ ਬਸ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਕੰਮਾਂ ਕਾਰਾਂ ਦੇ ਵਿੱਚ। ਸਵੇਰ ਦੇ ਆਪਣੇ ਜਿਹੜੇ ਡੇਲੀ ਦੇ ਕੰਮ ਕਾਰ ਹੁੰਦੇ ਨੇ, ਹੁਨਰ ਨੂੰ ਮੈਂ ਛੱਡਤਾ ਸੀ ਥੱਲੇ ਫਰਸ਼ 'ਤੇ, ਮੰਮਾ ਬੈਠੇ ਸੀ, ਇਹ ਵੀ ਬੈਠੇ ਚਾਹ ਪੀਂਦੇ ਸੀਗੇ। ਤੇ ਹੁਨਰ ਫਰਸ਼ 'ਤੇ ਖੇਡ ਕੇ ਨਾ ਬਹੁਤ ਕੁਛ ਹੁੰਦਾ, ਬਹੁਤ ਕੁਛ। ਤੇ ਮੈਂ ਇੱਥੋਂ ਕੱਢਣਾ ਸੀਗਾ ਝਾੜੂ, ਤੇ ਮੰਮਾ ਵਰਗੇ ਸਾਰੇ ਇਹੀ ਗੱਲਾਂ ਕਰੀ ਜਾਂਦੇ ਸੀਗੇ ਤੇ ਇਹ ਲੱਗਿਆ ਹੋਇਆ ਸੀ ਬਾਲ ਦੇ ਨਾਲ ਖੇਡਣ। ਦੇਖੋ ਕਿਵੇਂ ਰੁੜਿਆ ਫਿਰਦਾ ਬਾਲ ਦੇ ਪਿੱਛੇ ਪਿੱਛੇ। ਇਹ ਇੱਦਾਂ ਹੀ ਰੁੜਦਾ ਗਾ ਤੇ ਤੁਰਨ ਹਾਲੇ ਚੰਗੀ ਤਰ੍ਹਾਂ ਨਹੀਂ ਲੱਗਿਆ, ਥੋੜ੍ਹਾ ਬਹੁਤ ਤੁਰਦਾ ਗਾ ਕਦੇ ਕਦਾਈ ਵੀ ਜਿੱਦੇ ਮਨ 'ਚ ਆਉਂਦਾ ਨਾ ਆਪਦੇ ਆਪ, ਧੱਕੇ ਨਾਲ ਨਹੀਂ ਗਾ ਤੁਰਦਾ ਹੈਗਾ। ਤੇ ਚਲੋ ਕੋਈ ਨਹੀਂ, ਕਈ ਬੱਚੇ 2 ਸਾਲ ਦੇ ਹੋ ਕੇ ਵੀ ਲੱਗਦੇ ਆ ਨਾ, ਸ਼ਾਇਦ ਇਹਦੀ ਵੀ ਮਤਲਬ ਕਿ ਕਹਿ ਦਈਏ ਗਰੋਥ ਇੱਦਾਂ ਹੀ ਹੋਵੇ। ਤੇ ਟੈਨਸ਼ਨ ਕਈ ਵਾਰ ਹੋ ਜਾਂਦੀ ਹੈ, ਕਈ ਵਾਰ ਫਿਰ ਮਨ ਨੂੰ ਸਮਝਾ ਲੈਂਦੇ ਹਾਂ ਵੀ ਐਂ ਥੋੜ੍ਹੀ ਆ ਵੀ ਜਮਾਂ ਨਹੀਂ ਤੁਰਦਾ ਤੁਰਦਾ। ਤੇ ਫਿਰ ਹੁਣ ਦੇ ਦਾਦੀ ਦਾ ਦੇਖੋ ਉਹਨਾਂ ਨੂੰ ਲੈ ਗਿਆ ਬਾਹਰ, ਕਹਿੰਦੇ ਆ ਜਾ ਮੈਂ ਤੇਰਾ ਗੇੜਾ ਕਢਾ ਕੇ ਲਿਆਉਣੀ ਆ। ਇਹਨੂੰ ਪਤਾ ਨਾ ਮੰਮਾ ਨੂੰ ਵੀ ਨਹੀਂ ਇਹ ਮੈਨੂੰ ਤੰਗ ਕਰੂਗਾ ਵਿੱਚ ਆ ਆ ਕੇ, ਫਿਰ ਮੰਮਾ ਇਹਨੂੰ ਟਾਲ ਕੇ ਲੈ ਜਾਂਦੇ ਨੇ, ਫੇਰ ਹੀ ਮੈਂ ਆਰਾਮ ਨਾਲ ਜਿਹੜਾ ਕੰਮ ਆ ਕਰ ਪਾਉਂਦੀ ਹਾਂ। ਜਿੰਨਾ ਚਿਰ ਆਪਾਂ ਨੂੰ ਆਪਣੀ ਫੈਮਿਲੀ ਮੈਂਬਰਸ ਦੀ ਘਰੇ ਸਪੋਰਟ ਨਹੀਂ ਨਾ ਹੁੰਦੀ, ਆਪਾਂ ਫਿਰ ਕੋਈ ਵੀ ਕੰਮ ਨਹੀਂ ਕਰ ਸਕਦੇ ਹੈਗੇ। ਮੈਨੂੰ ਸਪੋਰਟ ਆ, ਸਪੋਰਟ ਹਰੇਕ ਪਾਸਿਓਂ ਆ, because ਸਭ ਤੋਂ ਪਹਿਲਾਂ ਤਾਂ ਮੈਨੂੰ ਐਂ ਆ ਵੀ ਮੈਨੂੰ ਕੰਮ ਕਰਨ 'ਚ ਦੇਖੋ ਕੋਈ ਦਿੱਕਤ ਨਹੀਂ ਹੈਗੀ, ਕੰਮ ਕਰਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਆ। ਇਸ ਕਰਕੇ ਮੈਂ ਮੰਮਾ ਨੂੰ ਕਹਿ ਦਿੰਦੀ ਹੁੰਦੀ ਹਾਂ, ਮੰਮਾ ਤੁਸੀਂ ਬਸ ਬੱਚਾ ਸਾਂਭ ਲਓ, ਨਹੀਂ ਤਾਂ ਮੰਮਾ ਨੂੰ ਵੀ ਬਹੁਤ ਰਹਿੰਦਾ ਵੀ ਮੈਂ ਉਹ ਵੀ ਕੰਮ ਕਰ ਲਾਂ, ਆਹ ਵੀ ਕੰਮ ਕਰ ਲਾਂ, ਪਰ ਮੰਮਾ ਨੂੰ ਕਹਿ ਦਿੰਦੀ ਤੁਸੀਂ ਬੱਚਾ ਸਾਂਭ ਲਓ ਤੇ ਹੁਨਰ ਸਾਂਭ ਲਓ, ਕੰਮ ਮੈਂ ਆਪੇ ਕਰ ਲਊ। ਮੰਮਾ ਨਾ ਜਦੋਂ ਵੀ ਮੈਂ ਕੋਈ ਕੰਮ ਕਰਦੀ ਹਾਂ ਜਾਂ ਮੈਂ ਕੋਈ ਨਹਾਉਂਦੀ ਹਾਂ, ਆਪਦਾ ਕੁਛ ਵੀ ਕਰ ਰਹੀ ਹਾਂ, ਮੰਮਾ ਉਹਨੂੰ ਨਾ ਟਿਕਾ ਲੈਂਦੇ ਨੇ ਜਾਂ ਬਾਹਰ ਲੈ ਜਾਂਦੇ ਨੇ ਵੀ ਕੋਈ ਨਹੀਂ, ਮੰਮੀ ਨੂੰ ਪੁੱਤ ਕੰਮ ਕਰ ਲੈਣ ਦੇ, ਆਪਾਂ ਬਾਹਰ ਗੇੜਾ ਕੱਢ ਆਉਂਦੇ ਹਾਂ। ਬਹੁਤ ਮਤਲਬ ਕਿ ਜੇ ਜਿੱਦਾਂ ਜਦੋਂ ਜਦੋਂ ਨਾ ਆਪਾਂ ਨੂੰ ਕੋਆਪਰੇਟਿਵ ਜਿਹੜੀ ਫੈਮਿਲੀ ਆ ਉਹ ਮਿਲ ਜਾਂਦੀ ਆ, ਆਪਾਂ ਨੂੰ ਕੋਆਪਰੇਟ ਕਰੇ, ਹਰੇਕ ਕੰਮ ਦੇ ਵਿੱਚ ਸਪੋਰਟ ਕਰੇ, ਉਹ ਬਸ ਉਹ ਨਾ ਕਿਸਮਤ ਵਾਲੀ ਉਹ ਹੁੰਦੀ ਆ ਗੱਲ। ਨਹੀਂ ਨੂੰਹਾਂ ਨੂੰ ਸਪੋਰਟ ਬਹੁਤ ਘੱਟ ਕੀਤਾ ਜਾਂਦਾ ਗਾ, ਬਹੁਤ ਘੱਟ। ਪਰ ਮੈਨੂੰ ਪੂਰਾ ਸਪੋਰਟ ਆ, ਪਰ ਕਦੇ ਕਦੇ ਜਿਹੜੀ ਮੇਰੀ ਝਿਜਕ ਆ ਮਿਸ ਮੈਨੂੰ ਉਹ ਮਾਰ ਜਾਂਦੀ ਹੈ, ਨਹੀਂ ਮੈਨੂੰ ਹੋਰ ਕੋਈ ਦਿੱਕਤ ਨਹੀਂ ਹੈਗੀ ਕਿਸੇ ਪੱਖੋਂ ਵੀ। ਮੈਨੂੰ ਨਾ ਥੋੜ੍ਹਾ ਜਿਹਾ ਮੈਂ ਝਿਜਕ ਮੰਨ ਜਾਂਦੀ ਹਾਂ ਮੰਮਾ ਤੋਂ ਜਾਂ ਡੈਡੀ ਤੋਂ, ਹੈ ਨਾ। ਬਾਕੀ ਮੈਨੂੰ ਕਿਸੇ ਗੱਲ ਦੀ ਜਾਂ ਕੋਈ ਲਾਉਣ ਦੀ, ਪਾਉਣ ਦੀ, ਜੀਨ ਟੋਪ ਪਾਉਣ ਦੀ ਜਾਂ ਕਿਸੇ ਵੀ ਚੀਜ਼ ਦੀ ਮੈਨੂੰ ਬਿਲਕੁਲ ਵੀ ਰੋਕ ਟੋਕ ਨਹੀਂ, ਮੈਨੂੰ ਕਦੇ ਨਹੀਂ ਰੋਕਿਆ ਟੋਕਿਆ। ਬਸ ਇੱਕ ਐਂ ਆ ਵੀ ਇੱਕ ਸ਼ੌਂਕ ਵਜੋਂ ਆਗਾ, ਐਂ ਨਹੀਂ ਹੈਗਾ ਹਾਏ ਮੈਂ ਜੀਨਾਂ ਪਾ ਕੇ ਫਿਰੀ ਜਾਵਾਂ, ਪਰ ਨਹੀਂ, ਮਤਲਬ ਠੀਕ ਹੈ, ਸ਼ੌਂਕ ਹੈ ਮਨ 'ਚ, ਪਹਿਲਾਂ ਵੀ ਪਾਉਂਦੇ ਆ, ਵਿਆਹ ਤੋਂ ਪਹਿਲਾਂ ਵੀ ਪਾਉਂਦੀ ਸੀ ਤੇ ਪਰ ਹੁਣ ਐਂ ਆ ਵੀ ਸਲਵਾਰ ਸੂਟ ਵਰਗੀ ਰੀਸ ਜੀਨਾਂ ਨਹੀਂ ਕਰ ਸਕਦੀਆਂ ਨਾ, ਜਿਹੜੀ ਸਰਦਾਰੀ ਇਹਦੇ 'ਚ ਝਲਕਦੀ ਹੈਗੀ ਉਹ ਮਤਲਬ ਕਿ ਉਹ ਜੀਨਾਂ 'ਚ ਨਹੀਂ ਦਿਖ ਸਕਦੀ ਹੈਗੀ। ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਰੂਮ ਦੀ ਸਫਾਈ ਕਰਨ, ਮਤਲਬ ਝਾੜੂ ਵਗੈਰਾ ਤਾਂ ਕੱਢਤਾ ਸੀ ਮੈਂ, ਬੈੱਡ ਸ਼ੀਟ ਚੰਗੀ ਤਰ੍ਹਾਂ ਝਾੜ ਕੇ ਬੈੱਡ ਸ਼ੀਟ ਆ ਜਿਹੜੀ ਉਹ ਵਿਛਾਉਣ ਲੱਗ ਗਈ ਸੀ, ਕਿਉਂਕਿ ਜੇ ਹੁਨਰ ਆ ਗਿਆ ਨਾ ਉਹਨੇ ਮੈਨੂੰ ਬੈੱਡ ਸ਼ੀਟ ਵਿਛਾਉਣ ਨਹੀਂ ਦੇਣੀ। ਪਤਾ ਨਹੀਂ ਉਹਨੂੰ ਕੀ ਦਿੱਕਤ ਆ ਚਾਦਰ ਤੋਂ, ਉਹ ਚਾਦਰ ਨਾ ਮੈਨੂੰ ਵਿਛਾਉਣ ਨਹੀਂ ਦਿੰਦਾ ਹੁੰਦਾ, ਖਿੱਚੀ ਜਾਂਦਾ ਰਹਿੰਦਾ।
ਤੇ ਰਾਤ ਮੇਰੇ ਬੱਚੇ ਨਾਲ ਥੋੜ੍ਹਾ ਜਿਹਾ ਇੱਕ ਹਾਦਸਾ ਹੋ ਗਿਆ। ਹਾਦਸਾ ਕੀ ਹੋਇਆ, ਜਿਹੜੀ ਨਾ ਆਪਾਂ ਉਹ ਮੱਛਰਾਂ ਤੋਂ ਲਾਉਂਦੇ ਹੁੰਦੇ ਹਾਂ, ਮੈਂ ਉਹਨੂੰ ਜਲੇਬੀ ਉਹ ਕਹਿੰਦੀ ਹਾਂ, ਰਾਊਂਡ ਰਾਊਂਡ ਹੁੰਦੀ ਆ ਮੈਕਸੋ, ਉਹ ਨਾ ਉਹਨੇ ਮੰਮੀ ਦੇ ਮੰਜੇ ਥੱਲੋਂ ਜਾ ਕੇ ਨਾ ਉਹ ਚੱਕ ਲਈ ਤੇ ਉਹਦੇ ਹੱਥ 'ਤੇ ਛਾਲਾ ਹੋ ਗਿਆ। ਵਿਚਾਰਾ ਰਾਤ ਨਾ ਬਾਰ-ਬਾਰ ਸਾਨੂੰ ਹੱਥ ਹੀ ਦਿਖਾਈ ਜਾਵੇ, ਨਾਲੇ ਰੋ ਪਿਆ ਕਰੇ, ਨਾਲੇ ਹੱਥ ਦਿਖਾਇਆ ਕਰੇ। ਤੇ ਸੁਬਾਹ ਦੇਖਿਆ ਨਾ ਉਹਦੇ ਹੱਥ 'ਤੇ ਛਾਲਾ ਹੋ ਗਿਆ ਉਂਗਲ 'ਤੇ। ਤੇ ਉਹ ਕਿਉਂਕਿ ਰਾਤ ਨੂੰ ਨਾ ਜਾ ਕੇ ਨਾ ਮੰਮਾ ਨੂੰ ਉਹ ਕਰਨ ਲੱਗ ਜਾਂਦਾ, ਠਾਲਣ ਲੱਗ ਜਾਂਦਾ। ਉਹ ਰਾਤ ਨੂੰ ਵੀ ਟਿਕਦਾ ਨਹੀਂ ਹੈਗਾ। 9:30, 10 ਵਜੇ ਹੁੰਦੇ ਆ ਤੇ ਉਹਨੂੰ ਐਂ ਹੁੰਦਾ ਬਸ ਮੈਂ ਤਾਂ ਖੇਡਦਾ ਫਿਰੀ ਜਾਵਾਂ। ਦਾਦੀ ਕੀ ਕਰਦੀ ਆ ਉਹ ਦੇਖਣ ਵਗ ਜਾਂਦਾ ਗਾ। ਦਾਦੀ ਉਹਦੀ ਸੁੱਤੀ ਪਈ ਹੁੰਦੀ ਆ, ਇਹ ਜਾ ਜਾ ਕੇ ਠਾਲੀ ਜਾਂਦਾ ਰਹਿੰਦਾ ਗਾ। ਬਸ ਬੱਚਿਆਂ ਦਾ ਇਹੀ ਆ ਨਾ। ਤੇ ਇਹੀ ਜਿਹੜੇ ਇਹਦੇ ਪਲ ਨੇ ਜਾਂ ਇਹੀ ਇਹਦੀਆਂ ਸ਼ਰਾਰਤਾਂ ਨੇ, ਜਦੋਂ ਇਹ ਵੱਡਾ ਹੋ ਗਿਆ, ਆਪਦੇ ਸਮਝੇ ਪੈ ਗਿਆ, ਫਿਰ ਆਪਾਂ ਬਹੁਤ ਮਿਸ ਕਰਿਆ ਕਰਾਂਗੇ। ਤਾਂ ਹੀ ਕਹਿੰਦੇ ਹੁੰਦੇ ਆ ਇਹ ਪਲਾਂ ਨੂੰ ਇੰਜੋਏ ਕਰੋ। ਬੱਚੇ ਦੇ ਜਿਹੜੇ ਇਹ ਖੂਬਸੂਰਤ ਪਲ ਨੇ, ਇਹਨਾਂ ਨੂੰ ਆਪਾਂ ਨੂੰ ਨਾ ਇੰਜੋਏ ਕਰਨਾ ਚਾਹੀਦਾ, ਨਹੀਂ ਆਪਾਂ ਨਾ ਬਾਅਦ 'ਚ ਬਹੁਤ ਮਿਸ ਕਰਾਂਗੇ। ਤੇ ਅੱਜ ਕੰਮ ਕਰ ਕਰਕੇ ਅਸੀਂ ਜਾਣਾ ਸੀਗਾ ਨਾ ਬਰਨਾਲੇ, because ਮੈਨੂੰ ਸਟੋਨ ਦੀ ਪ੍ਰੋਬਲਮ ਆ। ਕੋਈ ਜ਼ਿਆਦਾ ਵੱਡਾ ਤਾਂ ਸਟੋਨ ਹੈ ਨਹੀਂ, ਛੋਟਾ ਸਟੋਨ ਆ ਤੇ ਮੈਨੂੰ ਪੇਨ ਹੋਣ ਲੱਗ ਜਾਂਦਾ। ਆਹ ਦੇਖੋ, ਇਹਦੇ ਸਾਰੇ ਕੱਪੜੇ ਖਿਲਾਰ ਰੱਖੇ ਨੇ ਤੇ ਜਿਹੜੇ ਸਾਡੇ ਛੋਟੇ ਕੂਰੇ ਨੇ ਉਹ ਵੀ ਇੱਥੇ ਹੀ ਫਿਰਦੇ ਨੇ। ਤੇ ਇੱਧਰ ਇਹ ਦੋਨੇ ਲੱਗੇ ਹੋਏ ਨੇ ਬਾਲ ਨਾਲ ਖੇਡਣ। ਇਹ ਤਾਂ ਜਿੰਮੀ ਦਾ ਹੀ ਆ ਬਸ, ਇਹਨੇ ਤਾਂ ਜਿੰਮੀ ਨਾਲ ਹੀ ਖੇਡਣਾ, ਇਹਨੂੰ ਜਿੰਮੀ ਓ ਵਧੀਆ ਲੱਗਦੀ ਹੈਗੀ ਬਹੁਤ। ਇਹ ਵੀ ਨਹੀਂ ਉਹਦਾ ਵਸਾਹ ਖਾਂਦੀ ਹੈਗੀ ਵੀ ਹਾਂ ਹੁਨਰ ਕਿੱਥੇ ਗਿਆ, ਜਾਂ ਹੁਨਰ ਨੂੰ ਕੋਈ ਓਪਰੇ ਨੂੰ ਨਹੀਂ ਚੱਕਣ ਦਿੰਦੀ। ਸਾਰਾ ਦਿਨ ਇੱਥੇ ਹੁਨਰ ਨਾਲ ਹੀ ਬੈਠੀ ਰਹਿੰਦੀ ਹੈ ਤੇ ਇਹ ਵੀ ਬਹੁਤ ਕਰਦਾ ਗਾ ਇਹਦਾ। ਤੇ ਮੇਰਾ ਨਾ ਗੱਲ ਕਰਦੀ ਸੀ ਵੀ ਅੱਜ ਸਟੋਨ ਦੀ ਮੈਡੀਸਨ ਲੈਣ ਜਾਣਾ। ਮੇਰੇ 2 ਮਹੀਨਿਆਂ ਦੇ ਵਿੱਚ ਤਿੰਨ ਵਾਰ ਦਰਦ ਉੱਠ ਗਿਆ ਤੇ ਬਹੁਤ ਦਿੱਕਤ ਆਉਂਦੀ ਹੈਗੀ। ਤੇ ਅੱਜ ਮੈਂ ਉਹਨੂੰ ਕਹਿ ਗਈ ਸੀ ਵੀ ਤੂੰ ਜਲਦੀ ਜਲਦੀ ਕੰਮ ਕਰ ਲਾ, ਮੇਨ ਮੇਨ ਕੰਮ ਕਰ ਲਾ ਤੇ ਵੀ ਬਾਹਲਾ ਨਾ ਉਹ ਕਰੀਂ, ਮੇਨ ਮੇਨ ਕੰਮ ਕਰ ਲਾ, ਫਿਰ ਆਪਾਂ ਨਾ ਵੀ ਦਵਾਈ ਲੈਣ ਵਗ ਚੱਲਾਂਗੇ। ਤੇ ਬਸ ਇੱਥੇ ਆਲੂ ਵਗੈਰਾ ਉਬਲਣੇ ਧਰੇ ਹੋਏ ਸੀ, ਝਾੜੂ ਵਗੈਰਾ ਸਾਰਾ ਕਰਤਾ ਸੀ, ਸਫਾਈ ਚੱਕਤਾ ਸਾਰੀ ਕਰਤੀ ਸੀਗੀ। ਤੇ ਅੱਜ ਆਲੂ ਵਾਲੇ ਪਰਾਂਠੇ ਹੀ ਬਣਾਉਣੇ ਸੀ ਤੇ ਫਿਰ ਅਸੀਂ ਖਾਣ ਲੱਗ ਗਏ ਸੀਗੇ ਤਿੰਨੇ ਜਣੇ ਐਪਲ, ਹੁਨਰ ਦੀ ਦਾਦੀ, ਮੈਂ ਤੇ ਹੁਨਰ। ਫਿਰ ਉਸ ਤੋਂ ਬਾਅਦ ਇਹ ਆ ਗਏ ਸੀਗੇ, ਅਸੀਂ ਤਿਆਰ ਤਾਂ ਹੋ ਗਏ ਸੀਗੇ ਬਸ। ਫਿਰ ਉਸ ਤੋਂ ਬਾਅਦ ਮੈਂ ਜਲਦੀ ਪਰੌਂਠੇ ਬਣਾ ਕੇ ਤੇ ਅਸੀਂ ਰੋਟੀ ਖਾਣ ਲੱਗ ਗਏ ਸੀ। ਦੇਖੋ, ਆਪਣਾ ਹੁਨੂ ਵੀ ਤਿਆਰ ਹੋ ਗਿਆ ਸੀਗਾ ਤੇ ਇੱਧਰ ਹੁਨਰ ਦੇ ਪਾਪਾ ਵੀ ਤਿਆਰ ਸੀ ਤੇ ਉੱਧਰ ਮੈਂ ਵੀ ਤਿਆਰ ਸੀ। ਮੇਰੇ ਹੱਥ 'ਚ ਸੀਗਾ ਰੋਟੀ ਵਾਲਾ ਡੱਬਾ, ਮੈਂ ਕਿਚਨ 'ਚ ਜਾਂਦੀ ਸੀ ਰੱਖਣ। ਫਿਰ ਉਸ ਤੋਂ ਬਾਅਦ ਅਸੀਂ ਦੁਕਾਨ ਕੋਲੇ ਖੜ੍ਹਨਾ ਸੀ ਜਾ ਕੇ, ਸਾਡੀ ਕੋਲੇ ਦੁਕਾਨ 'ਤੇ ਨਾ ਸਮਾਨ ਚੱਕਣਾ ਸੀ। ਉੱਥੋਂ ਨਾ ਆਹ ਸਿਲੰਡਰਾਂ ਵਾਲੀ ਜਿਹੜੀ ਇਹਨਾਂ ਦੀ ਟੈਂਪੂ ਜਾਂਦਾ, ਉੱਥੋਂ ਨਾ ਸਿਲੰਡਰ ਗਿਰ ਗਏ ਸੀਗੇ ਤੇ ਇਹ ਉਹਨਾਂ ਦੀ ਹੈਲਪ ਕਰਨ ਲੱਗ ਗਏ। ਤੇ ਚਲੋ ਬਸ ਉੱਥੋਂ ਆਪਾਂ ਹੁਣ ਚੱਲ ਪਏ ਸੀਗੇ ਬਰਨਾਲੇ ਨੂੰ। ਮੈਂ ਹੋਮਿਓਪੈਥਿਕ ਦਵਾਈ ਹੀ ਲੈਣ ਜਾਣਾ, ਆਯੁਰਵੈਦਿਕ ਦਵਾਈ ਜਿਹੜੀ ਹੁੰਦੀ ਆ, ਮਤਲਬ ਕਿ ਦੂਸਰੀਆਂ ਦਵਾਈਆਂ ਨਹੀਂ ਲੈਣੀ, ਆਯੁਰਵੈਦਿਕ ਦਵਾਈ ਹੀ ਲੈਣ ਜਾਣਾ ਗਾ। ਮਤਲਬ ਜਿਹੜੀਆਂ ਦੂਸਰੀਆਂ ਦਵਾਈਆਂ ਹੁੰਦੀਆਂ ਨੇ, ਜਿਹੜੀ ਆਪਾਂ ਦੂਜੀ ਅੰਗਰੇਜ਼ੀ ਕਹਿ ਦਿੰਦੇ ਹਾਂ ਜਿਨ੍ਹਾਂ ਨੂੰ, ਹੈ ਨਾ, ਉਹ ਦਵਾਈਆਂ ਠੀਕ ਵੀ ਕਰ ਦਿੰਦੀਆਂ ਨੇ ਪਰ ਨੁਕਸ ਵੀ ਪਾ ਦਿੰਦੀਆਂ ਨੇਗੀਆਂ ਸਰੀਰ 'ਚ। ਇੱਕ ਨੁਕਸ ਠੀਕ ਕਰਦੀਆਂ ਨੇ, ਦੂਜਾ ਖੜ੍ਹਾ ਕਰ ਦਿੰਦੀਆਂ ਨੇ। ਤਾਂ ਕਰਕੇ ਹੁਣ ਮੈਂ ਕਿਹਾ ਚਲੋ ਆਯੁਰਵੈਦਿਕ ਦਵਾਈ ਆਪਾਂ ਉਹ ਲੈਣ ਚੱਲੇ ਹਾਂ, ਅਸਰ ਹੌਲੀ ਕਰੂਗੀ।
ਪਰ ਕੀ ਹੋਇਆ ਨਾ, ਇਹਨਾਂ ਦੇ ਜਿਹੜੇ ਦੋਸਤ ਸੀਗੇ, ਉਹਨਾਂ ਦੀ ਵਾਈਫ ਦੇ ਸੀਗੀ ਪਥਰੀ ਤੇ ਉਹ ਕਹਿੰਦੇ ਵੀ ਸਾਡੀ ਮੰਥ ਦੇ ਵਿੱਚ ਸਾਰੀ ਨਿਕਲ ਗਈ ਸੀ, ਨਾਲੇ ਉਹਨਾਂ ਦੇ ਪਥਰੀ ਵੀ ਵੱਡੀ ਸੀ, ਮੇਰੇ ਨਾਲੋਂ ਤਾਂ ਬਹੁਤ ਵੱਡੀ ਸੀਗੀ। ਮੇਰਾ ਤਾਂ ਨਿੱਕਾ ਜਿਹਾ ਸਟੋਨ ਆ, ਐਡੀ ਕੋਈ ਦਿੱਕਤ ਵਾਲੀ ਗੱਲ ਨਹੀਂ। ਡਾਕਟਰ ਨੇ, ਅਸੀਂ ਗਏ ਡਾਕਟਰ ਦੇ ਦਿਖਾਇਆ, ਅਸੀਂ ਪਹੁੰਚ ਗਏ ਸੀਗੇ ਇੱਥੇ ਤੇ ਸਾਰਾ ਕੰਸਲਟ ਕਰਿਆ। ਉਹ ਕਹਿੰਦੇ ਕੋਈ ਨਹੀਂ, ਐਡੀ ਕੋਈ ਦਿੱਕਤ ਨਹੀਂ, ਇਹ ਤਾਂ ਨਿਕਲ ਜੂਗੀ ਬਹੁਤ ਛੇਤੀ। ਇੱਕ ਦੋ ਪ੍ਰੋਬਲਮਸ ਹੋਰ ਉਹਨਾਂ ਨੂੰ ਮੇਰੇ ਤੋਂ ਪਤਾ ਲੱਗੀਆਂ। ਉਹ ਕਹਿੰਦੇ ਪਹਿਲਾਂ ਆਪਾਂ ਸਟੋਨ ਕੱਢ ਦਈਏ, ਫਿਰ ਜਿਹੜੀਆਂ ਇੱਕ ਦੋ ਹੋਰ ਪ੍ਰੋਬਲਮ ਨੇ ਪੇਟ ਦੀਆਂ, ਆਪਾਂ ਉਹ ਵੀ ਸਹੀ ਕਰਾਂਗੇ। ਫਿਰ ਪਿੰਡ ਅਸੀਂ ਆ ਗਏ ਸੀ ਇੱਥੇ ਕੈਂਚੀਆਂ ਤੇ। ਉੱਥੇ ਆ ਕੇ ਅਸੀਂ ਆਹ ਡਰਿੰਕ ਜਿਹੜਾ ਹੁੰਦਾ ਇਹ ਪੀਤਾ। ਇਹਨੂੰ ਪਤਾ ਨਹੀਂ ਕੀ ਕਹਿੰਦੇ ਹੈਗੇ, ਐਸ ਤੇ ਕੁਛ ਨੇਮ ਹੈ ਇਹਦਾ, ਮੈਂ ਭੁੱਲ ਜਾਂਦੀ ਹੈਗੀ, ਸ਼ਾਇਦ ਤੁਹਾਨੂੰ ਪਤਾ ਹੋਵੇ। ਤੇ ਫਿਰ ਬਸ ਘਰੇ ਆ ਗਏ ਸੀਗੇ ਅਸੀਂ, ਪੈਕ ਕਰਾ ਕੇ ਲਿਆਏ ਸੀਗੇ ਅਸੀਂ। ਘਰੇ ਆ ਕੇ ਪਾਣੀ ਪੂਣੀ ਪੀਤਾ ਤੇ ਹੁਨਰ ਲੱਗ ਗਿਆ ਸੀ ਆਪਦੇ ਆਪ, ਦੇਖੋ, ਕੱਪ ਚੱਕ ਕੇ ਪਾਣੀ ਪੀਣ, ਬਲਕਿ ਕੱਪ ਦੇ ਵਿੱਚ ਬਿਲਕੁਲ ਵੀ ਪਾਣੀ ਹੈ ਨਹੀਂ ਸੀ, ਬਸ ਉਹਨੂੰ ਪਾਣੀ ਪਾਣੀ ਦਾ ਲੱਗਿਆ ਰਹਿੰਦਾ ਹੈਗਾ ਵੀ ਮੈਂ ਪਾਣੀ ਪੀਣਾ। ਆਹ ਸੀਗੀ ਉਹ ਚੀਜ਼, ਇਹ ਡਰਿੰਕ ਅਸੀਂ ਘਰੇ ਹੀ ਲੈ ਆਏ ਸੀ ਤੇ ਥੋੜ੍ਹੀ ਜਿਹੀ ਵਿੱਚ ਆਈਸ ਪਾ ਕੇ ਤੇ ਫਿਰ ਅਸੀਂ ਪੀਤਾ ਸਾਰਿਆਂ ਨੇ। ਹੁਨਰ ਨੇ ਵੀ ਥੋੜ੍ਹਾ ਜਿਹਾ ਟੇਸਟ ਕੀਤਾ। ਤੇ ਇਹ ਸੀਗੀ ਜੀ ਅੱਜ ਦੀ ਮੇਰੀ ਵੀਡੀਓ।